ਸੱਦਾ ਦਿੰਦੇ ਆ, ਰਿਕੁਐਸਟ ਕਰਨੇ ਕਿ ਆਓ ਸਾਡੇ ਨਾਲ ਬੈਠੋ ਸਾਰੇ, ਚਾਰੇ ਇੱਕੋ ਮੰਚ ਤੇ ਆਓ, ਆ ਕੇ ਸਾਨੂੰ ਦੱਸੋ ਕਿ ਇੰਡਸਟਰੀ ਵਾਸਤੇ ਤੁਹਾਡੇ ਮਨ ਵਿੱਚ ਕੀ ਪ੍ਰੋਗਰਾਮ। ਜੇ ਉਹ ਸਮਾਂ ਨਹੀਂ ਦੇਣਗੇ ਤਾਂ ਸਾਡੇ ਕੋਲ ਵੀ ਸਮਾਂ ਹੈ ਨਹੀਂ ਨਾ। ਦੇਖੋ, ਹੁਣ ਹੈਗਾ ਡੂ ਔਰ ਡਾਈ। ਜਾਂ ਤਾਂ ਤੁਸੀਂ ਸਾਨੂੰ ਸਰਵਾਈਵਲ ਲਈ ਕੋਈ ਤਰੀਕਾ ਦੱਸੋ ਤੇ ਜਾਂ ਫਿਰ ਸਾਡੇ ਕੋਲ ਵੋਟ ਮੰਗਣ ਨਾ ਆਓ। ਸਭ ਤੋਂ ਜ਼ਿਆਦਾ ਸਫਰ ਕਰ ਰਹੀ ਹੈ ਬਟਾਲੇ ਦੀ, ਉਹ ਇੰਡਸਟਰੀ ਸਫਰ ਕਰ ਰਹੀ ਹੈ।
ਕੀ ਗੱਲ, ਇੰਡਸਟਰੀਲਿਸਟ ਜਿਹੜੇ ਨੇ ਉਹਨਾਂ ਨੇ ਵੋਟਾਂ ਨਹੀਂ ਪਾਣੀਆਂ ਜਾਂ ਉਹਨਾਂ ਦਾ ਪੰਜਾਬ ਦੀ ਤਰੱਕੀ 'ਚ ਯੋਗਦਾਨ ਨਹੀਂ ਹੈ? ਜਾਂ ਤਾਂ ਤੁਹਾਨੂੰ ਯੂਨਿਟ ਸਸਤੇ ਮਿਲਦੇ ਹੋਣਗੇ ਜਾਂ ਫਿਰ ਫ੍ਰੀ ਤੁਹਾਨੂੰ ਵੀ ਹੋਏਗੀ। ਇਹ ਥੋੜ੍ਹੀ ਹੈ ਕਿ ਉਹਨਾਂ ਨੇ ਕਿਹਾ ਕਿ ਇਕੱਲੀ ਜਿਹੜੀ ਆਮ ਜਨਤਾ ਉਹਨੂੰ ਫ੍ਰੀ ਹੈ।
ਸਾਡੇ ਪੱਲੇ ਪੈਂਦੀ ਜਿੰਨੀ ਫ੍ਰੀ ਜਾਂਦੀ ਹੈ, ਉਹ ਸਾਨੂੰ ਥੋੜ੍ਹੀ ਫ੍ਰੀ ਦੇ ਰਹੇ ਨੇ। ਓਨਾ ਹੀ ਸਾਡਾ ਰੇਟ ਵੱਧ ਗਿਆ ਜਿੰਨਾ ਉਹਨਾਂ ਦੀ ਫ੍ਰੀ ਸੀ।
ਜਦੋਂ ਇਹ ਕਰਦੇ ਨੇ ਸਪੀਚ ਸਟੇਜਾਂ ਦੇ ਉੱਤੇ, ਇੰਡਸਟਰੀ ਲਈ ਘੱਟ ਬੋਲਦੇ।
ਇੰਡਸਟਰੀਲਿਸਟ ਦੀ ਵੋਟ ਘੱਟ ਹੈ ਨਾ। ਇੰਡਸਟਰੀ ਇਹ ਸੋਚਦੇ ਕਿ ਇੰਡਸਟਰੀਲਿਸਟ ਦੀ ਯੂਨਿਟੀ ਨਹੀਂ ਹੈਗੀ, ਇਸ ਕਰਕੇ ਇਹਨੂੰ ਇਗਨੋਰ ਕੀਤਾ ਜਾਂਦਾ। ਸਾਡੇ ਨਾਲ ਜਿਹੜੇ ਵੀ ਉਹ ਵਾਅਦੇ ਕਰਨ ਜਿਹੜੇ ਇਹਨਾਂ ਨੇ ਪੂਰੇ ਕਰਨੇ, ਚੁਣਾਵੀ ਵਾਅਦੇ ਨਹੀਂ ਚਾਹੀਦੇ। ਉਹ ਇੱਕ ਅੱਛਾ ਐਮਪੀ ਜਿਹੜਾ ਜੇ ਸਾਡੇ ਏਰੀਆ ਨੂੰ ਮਿਲੇ, ਤੇ ਸਾਡੀ ਬਦਕਿਸਮਤੀ ਰਹੀ ਹੈ ਕਿ ਜਿਹੜੇ ਪਿਛਲੇ ਜਿਹੜੇ ਹੋਏ ਨੇ ਉਹਨਾਂ ਨੇ ਸਾਡੇ ਇਸ ਏਰੀਆ ਲਈ ਕੋਈ ਨਹੀਂ ਕੀਤਾ।
ਜੇਕਰ ਪਰਮਜੀਤ ਸਿੰਘ ਗਿੱਲ ਹੋਣਾਂ ਦੀ ਇਸ ਅਪੀਲ ਨੂੰ ਸਾਰੇ ਹੀ ਉਮੀਦਵਾਰ ਅਸੈਪਟ ਕਰਦੇ ਨੇ ਤਾਂ ਸਾਨੂੰ ਸੁਨੇਹਾ ਜ਼ਰੂਰ ਦਿਓ। ਅਸੀਂ ਤੁਹਾਡੇ ਲਈ ਇੱਕ ਮੀਟਿੰਗ ਜਿਹੜੀ ਹੈ ਉਹ ਅਰੇਂਜ ਕਰਾਵਾਂਗੇ ਔਰ ਇਹ ਲਾਈਵ ਪ੍ਰੋਗਰਾਮ ਸਾਰੀ ਦੁਨੀਆ ਦੇਖੇਗੀ। ਜਿੰਨੇ ਵੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੀਡਰ ਨੇ, ਉਹ ਵਾਅਦਿਆਂ ਦੀ ਝੜੀ ਲੈ ਕੇ ਜਨਤਾ ਦੀ ਕਚਹਿਰੀ 'ਚ ਜਾ ਰਹੇ ਨੇ। ਸਸਤੀ ਬਿਜਲੀ, ਬਿਜਲੀ ਫ੍ਰੀ, ਪੜ੍ਹਾਈ ਦਾ ਗੱਲ ਹੋ ਰਹੀ ਹੈ, ਇਲਾਜ ਦੀ ਗੱਲ ਹੋ ਰਹੀ, ਹਸਪਤਾਲਾਂ ਦੀ ਗੱਲ ਹੋ ਰਹੀ ਹੈ, ਮਹਿੰਗਾਈ ਦੀ ਗੱਲ ਹੋ ਰਹੀ ਹੈ, ਪਰ ਇੰਡਸਟਰੀ ਦੀ ਗੱਲ ਕਿਉਂ ਨਹੀਂ ਹੋ ਰਹੀ? ਕੀ ਗੱਲ, ਇੰਡਸਟਰੀਲਿਸਟ ਜਿਹੜੇ ਨੇ ਉਹਨਾਂ ਨੇ ਵੋਟਾਂ ਨਹੀਂ ਪਾਣੀਆਂ ਜਾਂ ਉਹਨਾਂ ਦਾ ਪੰਜਾਬ ਦੀ ਤਰੱਕੀ 'ਚ ਯੋਗਦਾਨ ਨਹੀਂ ਹੈ? ਇੰਡਸਟਰੀਲਿਸਟ ਪਰੇਸ਼ਾਨ ਨੇ ਔਰ ਉਹ ਚਾਹੁੰਦੇ ਨੇ ਕਿ ਸਾਰੇ ਲੀਡਰ ਇਕੱਠੇ ਹੋ ਕੇ ਇੱਕ ਸਟੇਜ ਦੇ ਉੱਤੇ ਆਣ ਕੇ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ। ਇਹ ਮੰਗ ਰੱਖੀ ਹੈ ਇੰਡਸਟਰੀਲਿਸਟ ਦੇ ਪ੍ਰਧਾਨ, ਜਿਹੜੇ ਯੂਨੀਅਨ ਦੇ ਪ੍ਰਧਾਨ ਨੇ ਸਰਦਾਰ ਪਰਮਜੀਤ ਸਿੰਘ ਗਿੱਲ, ਉਹਨਾਂ ਨੇ। ਉਹ ਅੱਜ ਸਾਡੇ ਨਾਲ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਇਹ ਮੰਗ ਕਿਉਂ ਰੱਖੀ ਹੈ ਤੁਸੀਂ, ਕਿਉਂ ਲੋੜ ਪੈ ਗਈ ਹੈ ਕਿ ਸਾਰੀਆਂ ਪਾਰਟੀਆਂ ਦੇ ਲੀਡਰ ਉਹ ਇਕੱਠੇ ਹੋ ਕੇ ਇੱਕੋ ਵਾਰੀ ਇੱਕੋ ਹੀ ਸਟੇਜ ਤੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ?
ਰਛਪਾਲ ਜੀ, ਦੇਖੋ, ਤੁਸੀਂ ਜਿੱਦਾਂ ਤੁਸੀਂ ਇੰਟਰੋਡਕਸ਼ਨ ਪਹਿਲਾਂ ਹੀ ਦੱਸਿਆ ਕਿ ਹਰ ਕੋਈ ਕਹਿ ਰਿਹਾ ਕਿ ਬਿਜਲੀ ਫ੍ਰੀ ਹੈ, ਸੜਕਾਂ ਦੀ ਰਿਪੇਅਰ ਹੈ, ਦੂਜਾ ਤੀਜਾ ਕੰਮ, ਲੇਕਿਨ ਸਭ ਤੋਂ ਜ਼ਿਆਦਾ ਸਫਰ ਕਰ ਰਹੀ ਹੈ ਬਟਾਲੇ ਦੀ, ਉਹ ਇੰਡਸਟਰੀ ਸਫਰ ਕਰ ਰਹੀ ਹੈ। ਹੁਣ ਇੰਡਸਟਰੀ ਵਾਸਤੇ ਮੈਂ ਕਿਸੇ ਵੀ ਲੀਡਰ ਕੋਲੋਂ ਕੋਈ ਇਹੋ ਜਿਹੀ ਗੱਲ ਨਹੀਂ ਸੁਣੀ ਉਦੋਂ ਦੀ ਕਿ ਕਿਸੇ ਦੇ ਮੂੰਹੋਂ ਇਹ ਨਹੀਂ ਨਿਕਲਿਆ ਕਿ ਬਟਾਲੇ ਦੀ ਇੰਡਸਟਰੀ ਨੂੰ ਰਿਵਾਈਵ ਕਰਾਂਗੇ, ਤੇ ਜੇ ਰਿਵਾਈਵ ਕਰਾਂਗੇ ਤਾਂ ਉਹਦੇ ਵਾਸਤੇ ਕੀ ਉਹਨਾਂ ਕੋਲ ਸਕੀਮ ਹੈ, ਠੀਕ ਹੈ ਨਾ? ਉਹ ਤਾਂ ਤੁਸੀਂ ਦੇਖੋ ਪਿਛਲੇ 15-20 ਸਾਲ ਤੋਂ, ਹਾਲਾਂਕਿ ਜਦੋਂ ਇੱਕ ਅੱਤਵਾਦ ਦਾ ਦੌਰ, ਕਾਲਾ ਦੌਰ ਜਿਹਨੂੰ ਕਹਿੰਦੇ, ਉਸ ਤੋਂ ਬਾਅਦ ਦੁਬਾਰਾ ਇੰਡਸਟਰੀ ਰਿਵਾਈਵ ਹੋਣੀ ਸ਼ੁਰੂ ਹੋ ਗਈ ਸੀ, ਲੇਕਿਨ ਲਗਭਗ 10-15 ਸਾਲ ਤੋਂ ਇੰਡਸਟਰੀ ਬਿਲਕੁਲ ਹੀ ਇੱਕ ਹੌਲੀ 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 ਡਿਕੇ ਹੀ ਹੋ ਰਹੀ ਹੈ। ਤੇ ਇਹਨੂੰ ਕਿਸ ਤਰ੍ਹਾਂ ਰਿਵਾਈਵ ਕਰਨਾ ਹੈ, ਕੀ ਇਹਨਾਂ ਦੇ ਕੋਲ, ਕਿਸੇ ਕੋਲ ਕੋਈ ਹੈ ਇਹਨਾਂ ਕੋਲ ਸਕੀਮ, ਤਾਂ ਸਾਡੇ ਨਾਲ ਆ ਕੇ ਗੱਲ ਕਰਨ।
ਜਦੋਂ ਇਹ ਚੁਣਾਵੀ ਜੁਮਲੇ ਗਿੱਲ ਸਾਹਿਬ ਛੱਡਦੇ ਨੇ, ਉਦੋਂ ਤੁਸੀਂ ਇਹਨਾਂ ਨੂੰ ਰੋਕਦੇ ਕਿਉਂ ਨਹੀਂ? ਜਦੋਂ ਇਹ ਬਾਕੀਆਂ ਦੇ ਬਿੱਲ ਫ੍ਰੀ ਨੇ, ਬੱਤੀ ਫ੍ਰੀ ਹੈ, ਤੁਹਾਡੀ ਵੀ ਇੰਨੀ ਲਾਈਟ ਚੱਲ ਰਹੀ ਹੈ, ਜਾਂ ਤਾਂ ਤੁਹਾਨੂੰ ਯੂਨਿਟ ਸਸਤੇ ਮਿਲਦੇ ਹੋਣਗੇ ਜਾਂ ਫਿਰ ਫ੍ਰੀ ਤੁਹਾਨੂੰ ਵੀ ਹੋਏਗੀ। ਇਹ ਥੋੜ੍ਹੀ ਹੈ ਕਿ ਉਹਨਾਂ ਨੇ ਕਿਹਾ ਕਿ ਇਕੱਲੀ ਜਿਹੜੀ ਆਮ ਜਨਤਾ ਉਹਨੂੰ ਫ੍ਰੀ ਹੈ।
ਨਹੀਂ ਨਹੀਂ, ਜਿਹੜੀ ਫ੍ਰੀ ਦੀ ਤੁਸੀਂ ਗੱਲ ਕਰ ਰਹੇ ਹੋ, ਫ੍ਰੀ ਸਾਡੇ ਪੱਲੇ ਪੈਂਦੀ ਜਿੰਨੀ ਫ੍ਰੀ ਜਾਂਦੀ ਹੈ, ਉਹ ਸਾਨੂੰ ਥੋੜ੍ਹੀ ਫ੍ਰੀ ਦੇ ਰਹੇ ਨੇ। ਓਨਾ ਹੀ ਸਾਡਾ ਰੇਟ ਵੱਧ ਗਿਆ ਜਿੰਨਾ ਉਹਨਾਂ ਦੀ ਫ੍ਰੀ ਸੀ। ਚਲੋ ਬਿਜਲੀ ਦਾ ਉਸ ਪੱਖੋਂ ਅਸੀਂ ਇੰਨਾ ਜ਼ਿਆਦਾ ਨਹੀਂ ਕਰਦੇ, ਲੇਕਿਨ ਉਹਨੂੰ ਰਿਵਾਈਵਲ ਲਈ ਸਾਨੂੰ ਕੋਈ ਕੰਮ ਤੇ ਦੇਣ, ਕੰਮ ਤੇ ਦੱਸਣ ਨਾ ਕੀ ਕਰਨਾ ਅੱਗੇ ਫਰਦਰ, ਕਿੱਦਾਂ ਅਸੀਂ ਸਾਡੇ ਬੱਚੇ ਜਿਹੜੇ ਇੱਥੋਂ ਨੱਠੇ ਜਾ ਰਹੇ ਆ, ਇੱਥੇ ਡਰੱਗਸ ਦੀ ਸਮੱਸਿਆ, ਇਹ ਸਾਰੀਆਂ ਸਮੱਸਿਆ ਤਾਂ ਹੀ ਐਡਰੈਸ ਹੋਣੀਆਂ ਜੇ ਇੱਥੋਂ ਦੀ ਇੰਡਸਟਰੀ ਚੱਲੇਗੀ, ਬਟਾਲੇ ਦੀ ਇੰਡਸਟਰੀ ਚੱਲੇਗੀ।
ਜਦੋਂ ਇਹ ਕਰਦੇ ਨੇ ਸਪੀਚ ਸਟੇਜਾਂ ਦੇ ਉੱਤੇ, ਇੰਡਸਟਰੀ ਲਈ ਘੱਟ ਬੋਲਦੇ ਨੇ।
ਇੰਡਸਟਰੀਲਿਸਟ ਦੀ ਵੋਟ ਘੱਟ ਆ ਨਾ। ਇੰਡਸਟਰੀ ਇਹ ਸੋਚਦੇ ਕਿ ਇੰਡਸਟਰੀਲਿਸਟ ਦੀ ਯੂਨਿਟੀ ਨਹੀਂ ਹੈਗੀ, ਇਸ ਕਰਕੇ ਇਹਨੂੰ ਇਗਨੋਰ ਕੀਤਾ ਜਾਂਦਾ। ਹਮੇਸ਼ਾ ਹੀ ਇਹਨੂੰ ਕਿਹਾ ਜਾਂਦਾ ਕਿ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਇੱਥੇ ਇੰਡਸਟਰੀ ਨੂੰ ਨਾ ਪਰਵਾਹ ਕਰੋਗੇ ਤਾਂ ਵੀ ਕੋਈ ਗੱਲ ਨਹੀਂ, ਲੇਕਿਨ ਇਕੱਲਾ ਖੇਤੀ ਦੇ ਉੱਤੇ ਵੀ ਦੇਖੋ, ਕਿਸਾਨ ਵੀ ਤੇ ਉਹਨਾਂ ਨੂੰ ਵੀ ਤੇ ਪ੍ਰੋਬਲਮ ਇੰਨੀਆਂ ਆ ਰਹੀਆਂ ਨੇ। ਜੇ ਤੁਸੀਂ ਨਾਲ ਇੰਡਸਟਰੀ ਚਲਾਓਗੇ ਤੇ ਤਾਂ ਹੀ ਸਰਵਾਈਵਲ ਹੋਏਗਾ ਨਾ। ਸਾਡੇ ਨਾਲ ਜਿਹੜੇ ਵੀ ਉਹ ਵਾਅਦੇ ਕਰਨ ਜਿਹੜੇ ਇਹਨਾਂ ਨੇ ਪੂਰੇ ਕਰਨੇ, ਚੁਣਾਵੀ ਵਾਅਦੇ ਨਹੀਂ ਚਾਹੀਦੇ। ਇੰਡਸਟਰੀ ਨੂੰ ਚਲਾਉਣਾ, ਇੱਥੋਂ ਦੇ ਯੁਵਾ ਨੂੰ ਬਚਾਉਣਾ ਚਾਹੁੰਦੇ ਹੋ ਕਿ ਇੱਥੇ ਯੁਵਾ ਬਾਹਰ ਨਾ ਜਾਏ, ਤੇ ਇਕੱਲੇ ਖੇਤੀ ਨੇ ਨਹੀਂ ਰੋਕ ਲੈਣਾ। ਖੇਤੀ ਵਿੱਚ ਤਾਂ ਪਹਿਲਾਂ ਹੀ ਬੜੀਆਂ ਪ੍ਰੋਬਲਮਸ ਹੈ। ਇਸ ਕਰਕੇ ਉਹਨਾਂ ਸਾਈਡ ਇਨਕਮ ਜਿਹੜੀ ਪਹਿਲਾਂ ਲੋਕਾਂ ਨੂੰ ਹੁੰਦੀ ਹੁੰਦੀ ਸੀ ਕਿ 2-3 ਮਹੀਨੇ ਉਹ ਜੇ ਕੰਮ ਕਰਦੇ ਸੀ ਆਪਣੇ ਖੇਤਾਂ ਵਿੱਚ ਤੇ ਬਾਕੀ ਇੱਥੇ ਇੰਡਸਟਰੀ 'ਚ ਕੰਮ ਕਰਦੇ ਸੀ।
ਇੰਡਸਟਰੀ ਤਬਾਹ ਹੋਣ ਦਾ ਕਾਰਨ ਕੀ ਹੈ ਤੇ ਜਿਹੜੀ ਹੁਣ ਬਚੀ ਹੈ ਉਹਨੂੰ ਖਤਰਾ ਕੀ ਹੈ?
ਦੇਖੋ, ਇੰਡਸਟਰੀ ਤਬਾਹ ਹੁੰਦਾ, ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਇੰਡਸਟਰੀ ਜਿਹੜੀ ਹੈ ਇੱਥੋਂ ਸ਼ਿਫਟ ਹੋਣ ਦਾ ਮੇਨ ਕਾਰਨ ਹੈਗਾ ਕਿ ਪੰਜਾਬ ਗੌਰਮੈਂਟ ਤੇ ਸੈਂਟਰ ਗੌਰਮੈਂਟ ਦਾ ਇਸ ਬਟਾਲੇ ਦੀ ਇੰਡਸਟਰੀ, ਬਾਰਡਰ ਸਟੇਟ ਦੀ ਇੰਡਸਟਰੀ ਵੱਲ ਕੋਈ ਧਿਆਨ ਨਹੀਂ ਹੈਗਾ। ਐਟਲੀਸਟ ਸੈਂਟਰ ਗੌਰਮੈਂਟ ਦਾ ਇੱਕ ਪਾਲਿਸੀ ਹੈ ਕਿ 30 ਕਿਲੋਮੀਟਰ ਦੇ ਅੰਦਰ ਉਹ ਸੈਂਟਰ ਗੌਰਮੈਂਟ ਦੀਆਂ ਕਾਫੀ ਅੱਛੀਆਂ ਪਾਲਿਸੀਜ਼ ਹੈਗੀਆਂ ਨੇ, ਲੇਕਿਨ ਉਹਨਾਂ ਨੂੰ ਇੰਪਲੀਮੈਂਟ ਕੌਣ ਕਰਵਾਏਗਾ? ਉਹ ਇੱਕ ਅੱਛਾ ਐਮਪੀ ਜਿਹੜਾ ਜੇ ਸਾਡੇ ਏਰੀਆ ਨੂੰ ਮਿਲੇ। ਤੇ ਸਾਡੀ ਬਦਕਿਸਮਤੀ ਰਹੀ ਹੈ ਕਿ ਜਿਹੜੇ ਪਿਛਲੇ ਜਿਹੜੇ ਹੋਏ ਨੇ ਉਹਨਾਂ ਨੇ ਸਾਡੇ ਇਸ ਏਰੀਆ ਲਈ ਕੁਝ ਨਹੀਂ ਕੀਤਾ। ਜੇ ਹੋ ਸਕਦਾ ਕਿ ਬਾਕੀ ਏਰੀਆ ਵਾਸਤੇ ਕੁਝ ਵੀ ਕੀਤਾ ਹੋਵੇਗਾ, ਲੇਕਿਨ ਬਟਾਲੇ ਵਾਸਤੇ ਸਾਰਿਆਂ ਨੇ ਬਟਾਲੇ ਨੂੰ ਇਗਨੋਰ ਕੀਤਾ।
ਇੰਡਸਟਰੀ ਨੂੰ ਜਾਣਨ ਦੇ ਲਈ, ਇੰਡਸਟਰੀ ਦੀਆਂ ਸਮੱਸਿਆਵਾਂ ਸਮਝਣ ਦੇ ਲਈ, ਪ੍ਰੋਬਲਮਾਂ ਸਮਝਣ ਦੇ ਲਈ ਔਰ ਉਹਦੇ ਹੱਲ ਦੇ ਲਈ ਜਿਹੜਾ ਕੈਂਡੀਡੇਟ ਹੈ ਜਾਂ ਇੱਥੋਂ ਦਾ ਐਮਪੀ ਹੈ, ਉਹਦਾ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ। ਉਹ ਬਹੁਤ ਬਾਰੀਕੀ ਦੇ ਨਾਲ ਇੰਡਸਟਰੀ ਨੂੰ ਜਾਣਕਾਰੀ ਰੱਖਦਾ ਹੋਵੇ, ਉਹ ਵੀ ਜ਼ਰੂਰੀ ਹੈ। ਕਿ ਇਹਨਾਂ ਦਾ ਹੱਲ ਕੇਂਦਰ ਹੀ ਕਰ ਸਕਦੀ ਹੈ ਕਿ ਪੰਜਾਬ ਸਰਕਾਰ ਦੇ ਕੋਲ ਵੀ ਹੈ?
ਦੇਖੋ, ਇਹ ਦੋਨਾਂ ਦਾ ਹੀ ਜ਼ਿੰਮੇਵਾਰੀ ਹੈ। ਇਹ ਦੋਨਾਂ ਦੇ ਵਿੱਚ ਹੀ ਜੇ ਪੰਜਾਬ ਗੌਰਮੈਂਟ ਵੀ ਸਪੋਰਟ ਕਰੇਗੀ ਤੇ ਸੈਂਟਰ ਗੌਰਮੈਂਟ ਦੀਆਂ ਪਾਲਿਸੀਜ਼ ਹੈ, ਉਹਨਾਂ ਨੂੰ ਇੱਥੇ ਇੰਪਲੀਮੈਂਟ ਤੇ ਸਟੇਟ ਗੌਰਮੈਂਟ ਨੇ ਕਰਨਾ ਨਾ। ਤੇ ਜੇ ਉਹ ਜਿਹੜੀਆਂ ਉਹ ਸਕੀਮਸ ਜਿਹੜੀਆਂ ਨੇ, ਜਿਹੜੀਆਂ ਗੁਜਰਾਤ ਜਾਂ ਸਾਊਥ ਵਾਲੀਆਂ ਸਟੇਟਸ ਲੈ ਕੇ ਜਾਂਦੀਆਂ ਨੇ, ਉਹ ਆਪਣੀ ਇੰਡਸਟਰੀ ਨੂੰ ਦੇਖੋ ਕਿੱਥੇ ਤੇ ਕਿੱਥੇ ਲੈ ਗਈਆਂ, ਠੀਕ ਹੈ ਨਾ। ਇੱਕ ਜੇ ਇਨੀਸ਼ੀਏਟਿਵ ਹੋਏਗਾ ਪੰਜਾਬ ਗੌਰਮੈਂਟ ਵੱਲੋਂ ਵੀ ਤੇ ਸੈਂਟਰ ਗੌਰਮੈਂਟ ਦੇ ਸਾਡੇ ਦੋਵੇਂ ਨੁਮਾਇੰਦੇ ਉੱਥੇ ਬੈਠੇ ਹੋਣਗੇ, ਸੈਂਟਰ ਗੌਰਮੈਂਟ ਵਾਲਾ ਜਿਹੜਾ ਨੁਮਾਇੰਦਾ ਹੋਏਗਾ, ਜੇ ਉਹ ਇਹੋ ਜਿਹੀਆਂ ਕੋਈ ਸਕੀਮਸ ਇੱਥੇ ਇੰਪਲੀਮੈਂਟ ਕਰਾਏਗਾ ਤੇ ਤਾਂ ਹੀ ਇੰਡਸਟਰੀ ਅੱਗੇ ਸਰਵਾਈਵ ਕਰੇਗੀ ਨਾ, ਕਿੱਦਾਂ ਹੋਏਗਾ?
ਅੱਛਾ ਗਿੱਲ ਸਾਹਿਬ, ਜਿੱਦਾਂ ਪੰਜਾਬ ਸਰਕਾਰ ਕਹਿੰਦੇ ਡਬਲ ਇੰਜਣ ਵਾਲੀ ਸਰਕਾਰ ਹੋ ਜਾਂਦੀ ਹੈ, ਅਕਸਰ ਬੀਜੇਪੀ ਵੱਲੋਂ ਨਾ ਇੱਕ ਇਹ ਬੜਾ ਮਸ਼ਹੂਰ ਕੀਤਾ ਗਿਆ ਸੀ ਡਾਇਲਾਗ, ਡਬਲ ਇੰਜਣ ਦੀ ਸਰਕਾਰ। ਹੁਣ ਜਿਹੜਾ ਇੱਥੇ ਐਮਪੀ ਅਗਰ ਸਿਲੈਕਟ ਕਰਦੇ ਆ, ਉਹ ਜਿਹਦੀ ਪੰਜਾਬ 'ਚ ਸਰਕਾਰ ਹੈ ਉਹਦਾ ਹੀ ਐਮਪੀ ਹੋਵੇ, ਉਸੇ ਸਰਕਾਰ ਨਾਲ ਰਿਲੇਟਡ, ਉਸੇ ਪਾਰਟੀ ਨਾਲ ਰਿਲੇਟਡ, ਤਾਂ ਇਹ ਇਲਾਕਾ ਜ਼ਿਆਦਾ ਤਰੱਕੀ ਕਰੇਗਾ ਕਿ ਜੇਕਰ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਆਵੇ ਉਹਦੇ ਨਾਲ ਰਿਲੇਟਡ ਜਿਹੜਾ ਐਮਪੀ ਹੋਵੇ ਤੇ ਇੰਡਸਟਰੀ ਵਾਲੇ ਜਿਹੜੇ ਨੇ ਤਾਂ ਉਹਨਾਂ ਨੂੰ ਕੋਈ ਸਹੂਲਤ ਹੋਏਗੀ?
ਨਹੀਂ, ਦੇਖੋ, ਇਹ ਤਾਲਮੇਲ ਬਹੁਤ ਜ਼ਰੂਰੀ ਹੈ ਦੋਨਾਂ ਦਾ ਹੀ। ਇਹ ਆਪਾਂ ਕਵਾਂਗੇ ਕਿ ਉੱਥੋਂ ਵਾਲੇ ਐਮਪੀ ਹੋਏ ਤੇ ਉੱਥੋਂ, ਇਹ ਐਮਪੀ ਵਿੱਚ ਵਿਲਿੰਗਨੈਸ ਹੋਣੀ ਚਾਹੀਦੀ ਹੈ, ਇਹ ਐਮਪੀ ਦੇ ਵਿੱਚ ਕੰਮ ਕਰਨ ਦੀ ਇੱਛਾ ਹੋਣੀ ਚਾਹੀਦੀ ਹੈ। ਇੱਦਾਂ ਨਹੀਂ ਹੋਏਗਾ। ਜੇ ਕੋਈ ਐਮਪੀ ਚਾਹੁੰਦਾ ਕਿ ਇਸ, ਹੁਣ ਤੁਸੀਂ ਦੇਖੋ ਗੁਜਰਾਤ ਵਿੱਚ ਮੋਦੀ ਸਰਕਾਰ ਸੀ, ਮੋਦੀ ਸਾਹਿਬ ਸੀ, ਤੇ ਉਹਨਾਂ ਨੇ ਸੈਂਟਰ ਤੋਂ ਕਿੰਨਾ ਫੰਡਸ ਲੈ ਕੇ ਗਏ। ਇੱਥੇ ਬਾਦਲ ਸਰਕਾਰ ਸੀ, ਸੈਂਟਰ ਤੋਂ ਈਵਨ ਕਾਂਗਰਸ ਤੋਂ ਕਿੰਨਾ ਫੰਡ ਲੈ ਕੇ ਆਏ। ਇਹ ਚੱਲਦਾ ਵਾ, ਲੇਕਿਨ ਉਹਦੇ ਚਲਾਉਣ ਵਾਸਤੇ ਇੱਕ ਯੋਗ ਲੀਡਰ ਹੋਣਾ ਚਾਹੀਦਾ ਤੇ ਉਹਦੀ ਇੱਛਾ ਸ਼ਕਤੀ ਹੋਣੀ ਚਾਹੀਦੀ ਹੈ ਕਿ ਮੈਂ ਇੰਡਸਟਰੀ ਨੂੰ, ਹਾਂ, ਮੈਂ ਸਪੋਰਟ ਕਰਨੀ, ਮੈਂ ਇੰਡਸਟਰੀ ਵਾਸਤੇ ਪ੍ਰੋਜੈਕਟ ਲੈ ਕੇ ਆਉਣਾ। ਕਿਉਂ ਨਹੀਂ ਆਉਣਗੇ ਜੀ ਪ੍ਰੋਜੈਕਟ?
ਅੱਛਾ ਗਿੱਲ ਸਾਹਿਬ, ਆਖਰੀ ਦੇ ਵਿੱਚ ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿ ਜਿੰਨੇ ਵੀ ਇਸ ਵੇਲੇ ਐਮਪੀ ਕੈਂਡੀਡੇਟ ਨੇ ਲੋਕ ਸਭਾ ਸੀਟ ਗੁਰਦਾਸਪੁਰ ਤੋਂ, ਜਿੰਨੇ ਵੀ ਉਮੀਦਵਾਰ ਹੈਗੇ ਨੇ, ਤੁਸੀਂ ਉਹਨਾਂ ਨੂੰ ਸੱਦਾ ਪੱਤਰ ਦਿਓਗੇ, ਕੋਈ ਟਾਈਮ ਟੇਬਲ ਤੈਅ ਕਰੋਗੇ, ਇੱਕ ਵਾਰੀ ਭੇਜ ਕੇ ਤਾਂ ਦੇਖੋ, ਉਹਨਾਂ ਦੇ ਨਾਂ ਦੀ ਜਿਹੜੀ ਕੁਰਸੀ ਹੈ ਨਾ ਸਟੇਜ ਦੇ ਉੱਤੇ ਲਵਾ ਦਿੱਤੀ ਜਾਵੇ ਔਰ ਉਹ ਕੁਰਸੀ ਜਿਹੜੀ ਹੈ ਜੇਕਰ ਉਹ ਨਹੀਂ ਆਉਂਦੇ ਤੇ ਚੇਅਰ ਤੇ ਉਹਨਾਂ ਦਾ ਨਾਂ ਹੋਵੇ, ਕਮ ਸੇ ਕਮ ਹਲਕੇ ਨੂੰ ਪਤਾ ਤਾਂ ਹੋਵੇ ਕਿ ਇੰਡਸਟਰੀ ਨੂੰ ਲੈ ਕੇ ਇਹ ਲੀਡਰ ਜਿਹੜਾ ਕਿੰਨਾ ਕੁ ਚਿੰਤਤ ਹੈ ਜਾਂ ਕਿੰਨਾ ਕੁ ਲਾਪਰਵਾਹ। ਦੋ ਹੀ ਪਤਾ ਲੱਗਣਾ, ਜਾਂ ਤਾਂ ਇੰਡਸਟਰੀ ਦੇ ਲਈ ਉਹ ਚਿੰਤਤ ਹੈ ਤੇ ਆਊ, ਜੇ ਲਾਪਰਵਾਹ ਤੇ ਨਹੀਂ ਆਊ। ਤਾਂ ਕਿਉਂ ਨਾ ਕੋਈ ਸਮਾਂ ਟੀਮ ਇਸ ਤਰ੍ਹਾਂ ਨਿਰਧਾਰਤ ਕਰਕੇ ਦੇਖੋ, ਜੇ ਤੇ ਆਉਣ ਤੇ ਉਹਨਾਂ ਨਾਲ ਗੱਲ ਕੀਤੀ ਜਾਵੇ, ਡਾਇਲੌਗ ਹੋਵੇ ਉਹਨਾਂ ਦੇ ਨਾਲ, ਜਿਹੜੇ ਨਹੀਂ ਆਉਂਦੇ ਤੇ ਉਹ ਵੀ ਕਲੀਅਰ ਹੋ ਜਾਏਗਾ ਕੌਣ ਆ ਤੁਹਾਡਾ।
ਨਹੀਂ, ਮੈਂ ਤਾਂ ਤੁਹਾਡੇ ਮਾਧਿਅਮ ਥਰੂ ਖੁੱਲ੍ਹਾ ਸੱਦਾ ਦੇ ਰਿਹਾ ਕਿ ਚਾਰੇ ਕੈਂਡੀਡੇਟ ਜੇ ਸੁਣ ਰਹੇ ਨੇ ਤਾਂ ਉਹ ਦੱਸਣ ਕਿੱਦਣ ਆਉਣਾ ਚਾਹੁੰਦੇ, ਇੱਕ ਕਾਮਨ ਪ੍ਰੋਗਰਾਮ ਕੀਤਾ ਜਾਏ। ਬਾਕੀ ਇੰਡਸਟਰੀ ਨਾਲ ਵੀ ਅਸੀਂ ਗੱਲ ਕਰਨੇ ਆ। ਦੇਖੋ, ਚਾਹੇ ਕੋਈ ਅਕਾਲੀ ਹੈ, ਚਾਹੇ ਕਾਂਗਰਸੀ, ਚਾਹੇ ਭਾਜਪਾ, ਚਾਹੇ ਆਮ ਆਦਮੀ ਪਾਰਟੀ ਦਾ ਬੰਦਾ, ਇੰਡਸਟਰੀਲਿਸਟ ਨੂੰ ਤੇ ਜਿਹੜੀ ਇੰਡਸਟਰੀ ਚੱਲੇਗੀ ਤੇ ਉਹਦੀ ਭੁੱਖ ਮਿਟੇਗੀ ਨਾ, ਉਹਦਾ ਪੇਟ, ਉਹਦਾ ਕਾਰਖਾਨਾ, ਉਹਦੀ ਫੈਕਟਰੀ ਤੇ ਉਹਨੂੰ ਪਾਰਟੀ ਦੇ ਨਾਲ ਨਹੀਂ ਹੈਗਾ। ਸਭ ਤੋਂ ਪਹਿਲਾਂ ਉਹਦੇ ਆਪਣਾ ਇੰਡਸਟਰੀ ਹੈ, ਠੀਕ ਹੈ ਨਾ? ਜੇ ਇੰਡਸਟਰੀ ਚੱਲੇਗੀ ਤੇ ਬਾਕੀ ਸਾਰੀਆਂ ਚੀਜ਼ਾਂ ਚੱਲਣਗੀਆਂ ਨਾ। ਇਸ ਕਰਕੇ ਇਹ ਅਸੀਂ ਖੁੱਲ੍ਹਾ ਚੈਲੰਜ ਕਰਨਾ, ਮਤਲਬ ਸੱਦਾ ਦਿੰਦੇ ਹਾਂ, ਰਿਕੁਐਸਟ ਕਰਨੇ ਕਿ ਆਓ ਸਾਡੇ ਨਾਲ ਬੈਠੋ ਸਾਰੇ, ਚਾਰੇ ਇੱਕੋ ਮੰਚ ਤੇ ਆਓ, ਆ ਕੇ ਸਾਨੂੰ ਦੱਸੋ ਕਿ ਇੰਡਸਟਰੀ ਵਾਸਤੇ ਤੁਹਾਡੇ ਮਨ ਵਿੱਚ ਕੀ ਪ੍ਰੋਗਰਾਮ ਹੈ।
ਸੋ ਇੰਡਸਟਰੀਲਿਸਟ ਜਿੰਨੇ ਵੀ ਨੇ ਪੰਜਾਬ ਦੇ, ਚਾਹੁੰਦੇ ਤਾਂ ਉਹ ਵੀ ਇਹੀ ਨੇ ਜੋ ਗਿੱਲ ਸਾਹਿਬ ਚਾਹ ਰਹੇ ਨੇ, ਪਰ ਇਸ ਵੇਲੇ ਗਿੱਲ ਸਾਹਿਬ ਹੋਣਾਂ ਨੇ ਜੋ ਉਦਯੋਗਪਤੀਆਂ ਦੀ ਪੀੜ ਹੈ, ਜੋ ਦਰਦ ਹੈ, ਉਹਨੂੰ ਕੈਮਰੇ ਸਾਹਮਣੇ ਰੱਖਿਆ, ਸਾਡੇ ਚੈਨਲ ਤੇ ਰੱਖਿਆ ਹੈ ਔਰ ਸਾਡੇ ਚੈਨਲ ਦੇ ਮਾਧਿਅਮ ਦੇ ਨਾਲ ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਬੀਜੇਪੀ, ਇਹਨਾਂ ਸਾਰੇ ਹੀ ਕੈਂਡੀਡੇਟਸ ਨੂੰ ਜਿਹੜੇ ਲੋਕ ਸਭਾ ਸੀਟ ਗੁਰਦਾਸਪੁਰ ਤੋਂ ਚੁਣਾਵ ਦੇ ਲਈ ਖੜ੍ਹੇ ਨੇ, ਟਿਕਟਾਂ ਮਿਲ ਚੁੱਕੀਆਂ ਨੇ, ਪ੍ਰਚਾਰ ਦੇ ਵਿੱਚ ਰਾਤ ਦਿਨ ਲੱਗੇ ਹੋਏ ਨੇ, ਪਰ ਅਸੀਂ ਉਹਨਾਂ ਨੂੰ ਇਹ ਸੁਨੇਹਾ ਜ਼ਰੂਰ ਦਿੰਦੇ ਹਾਂ ਕਿ ਇੰਡਸਟਰੀਲਿਸਟ ਚਾਹੁੰਦੇ ਨੇ ਕਿ ਇੱਕ ਵਾਰੀ ਸਾਰੇ ਦੇ ਸਾਰੇ ਇਕੱਠੇ ਹੋ ਕੇ ਉਹਨਾਂ ਨਾਲ ਡਾਇਲੌਗ ਕਰੋ, ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣੋ, ਕਿਉਂਕਿ ਇਸੇ ਇੰਡਸਟਰੀ ਦੇ ਸਿਰ ਤੇ ਕੋਈ ਸ਼ਹਿਰ ਤਰੱਕੀ ਕਰਦਾ ਹੈ, ਕੋਈ ਸੂਬਾ ਤਰੱਕੀ ਕਰਦਾ ਹੈ, ਉਹ ਦੇਸ਼ ਤਰੱਕੀ ਕਰਦਾ ਹੈ। ਸੋ ਰੀੜ੍ਹ ਦੀ ਹੱਡੀ ਹੈ ਆਰਥਿਕ ਪੱਖੋਂ ਜੇਕਰ ਅਸੀਂ ਦੇਸ਼ ਦੀ, ਸੂਬੇ ਦੀ ਜਾਂ ਸ਼ਹਿਰ ਦੀ ਕਹੀਏ, ਕਿਉਂਕਿ ਇਹੀ ਬਟਾਲਾ ਸ਼ਹਿਰ ਹੈ ਜਿਹਨੂੰ ਸੋਨੇ ਦੀ ਚਿੜੀ ਵੀ ਕਹਿ ਦਿੰਦੇ ਸੀ ਕਿ ਇੰਨਾ ਪੈਸਾ ਸੀ ਇੱਥੇ, ਇੰਡਸਟਰੀ ਦੇ ਸਿਰ ਤੇ ਸੀ। ਪਰ ਅੱਜ ਇਹਦੇ ਹਾਲਾਤ ਤੁਸੀਂ ਦੇਖ ਰਹੇ ਹੋ ਕਿੱਦਾਂ ਦੇ ਹੋ ਗਏ ਨੇ। ਪਰ ਜੇਕਰ ਪਰਮਜੀਤ ਸਿੰਘ ਗਿੱਲ ਹੋਣਾਂ ਦੀ ਇਸ ਅਪੀਲ ਨੂੰ ਸਾਰੇ ਹੀ ਉਮੀਦਵਾਰ ਅਸੈਪਟ ਕਰਦੇ ਨੇ ਤਾਂ ਸਾਨੂੰ ਸੁਨੇਹਾ ਜ਼ਰੂਰ ਦਿਓ। ਅਸੀਂ ਤੁਹਾਡੇ ਲਈ ਇੱਕ ਮੀਟਿੰਗ ਜਿਹੜੀ ਹੈ ਉਹ ਅਰੇਂਜ ਕਰਾਵਾਂਗੇ ਔਰ ਇਹ ਲਾਈਵ ਪ੍ਰੋਗਰਾਮ ਸਾਰੀ ਦੁਨੀਆ ਦੇਖੇਗੀ। ਸੋ ਗਿੱਲ ਸਾਹਿਬ, ਦਿਓ ਇਜਾਜ਼ਤ, ਤੁਹਾਡਾ ਸੁਨੇਹਾ ਜਿਹੜਾ ਪਾਰਟੀਆਂ ਤੱਕ ਪਹੁੰਚ ਗਿਆ, ਤੋ ਇਹ ਸੁਨੇਹਾ ਅਸੀਂ ਹੁਣ ਕੱਲੇ ਕੱਲੇ ਲੀਡਰ ਤੱਕ ਵੀ ਲੈ ਕੇ ਜਾਵਾਂਗੇ ਔਰ ਉਹਨਾਂ ਤੋਂ ਸਮਾਂ ਲਵਾਂਗੇ। ਜੇਕਰ ਕਿਸੇ ਨੇ ਸਮਾਂ ਦੇ ਦਿੱਤਾ ਤਾਂ ਅਸੀਂ ਤੁਹਾਡੇ ਤੱਕ ਵੀ ਗੱਲ ਕਰਾਂਗੇ। ਜੇ ਦੋ ਨੇ ਕਿਹਾ, ਤਿੰਨ ਨੇ ਕਿਹਾ, ਤਾਂ ਵੀ।
ਜੇ ਉਹ ਸਮਾਂ ਨਹੀਂ ਦੇਣਗੇ ਤਾਂ ਸਾਡੇ ਕੋਲ ਵੀ ਸਮਾਂ ਨਹੀਂ ਨਾ। ਦੇਖੋ, ਹੁਣ ਹੈਗਾ ਡੂ ਔਰ ਡਾਈ। ਜਾਂ ਤਾਂ ਤੁਸੀਂ ਸਾਨੂੰ ਸਰਵਾਈਵਲ ਲਈ ਕੋਈ ਤਰੀਕਾ ਦੱਸੋ ਤੇ ਜਾਂ ਫਿਰ ਸਾਡੇ ਕੋਲ ਵੋਟ ਮੰਗਣ ਨਾ ਆਓ। ਸਿੰਪਲ ਗੱਲ ਹੈ।
ਲਓ ਜੀ, ਜਾਂ ਤਾਂ ਫਿਰ ਆਣ ਕੇ ਇਹਨਾਂ ਦੇ ਲਈ ਵੀ ਆਵਾਜ਼ ਬੁਲੰਦ ਕਰ ਦਿਓ ਤੇ ਜਾਂ ਫਿਰ ਇੱਧਰੋਂ ਵੀ ਫਿਰ ਲਾਲ ਝੰਡਾ ਹੀ ਜੇ, ਫਿਰ ਵੋਟਾਂ ਮੰਗਣ ਨਾ ਆਇਓ, ਬੋਰਡ ਨਾ ਲੱਗ ਜਾਣ ਕਿਤੇ ਹੁਣ। ਬਾਕੀ ਸਿਆਣੇ ਹੋ ਤੁਸੀਂ, ਸਮਝਦਾਰ ਨੂੰ ਕਹਿੰਦੇ ਨੇ ਇਸ਼ਾਰਾ ਕਾਫੀ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.